Gujarat ਦੇ ਵਿੱਚ Surat Lok Sabha ਹਲਕੇ ਤੋਂ BJP ਦਾ ਉਮੀਦਵਾਰ ਹੈ Mukesh Dalal, ਨਿਰਵਿਰੋਧ MP ਬਣ ਗਿਆ। Congress ਦੇ ਕੈਂਡੀਡੇਟ ਦੇ ਕਾਗਜ਼ ਰੱਦ ਹੋ ਗਏ। ਉੱਥੋਂ ਦੇ ਜਿਹੜੇ ਬਸਪਾ ਉਮੀਦਵਾਰ ਤੇ ਹੋਰ ਜਿਹੜੇ ਸੀਗੇ ਉਮੀਦਵਾਰ, ਉਹਨਾਂ ਨੇ ਆਪਣੇ ਕਾਗਜ਼ ਵਾਪਸ ਲੈ ਲਏ। Congress ਨੂੰ ਕਾਫੀ ਗੁੱਸਾ ਚੜਿਆ ਹੋਇਆ। ਗੁਜਰਾਤ ਦੇ ਵਿੱਚ Surat Lok Sabha ਹਲਕੇ ਤੋਂ BJP ਦਾ ਉਮੀਦਵਾਰ ਹੈ Mukesh Dalal, ਨਿਰਵਿਰੋਧ MP ਬਣ ਗਿਆ। Congress ਦੇ ਕੈਂਡੀਡੇਟ ਦੇ ਕਾਗਜ਼ ਰੱਦ ਹੋ ਗਏ ਤੇ ਇਸ ਤੋਂ ਇਲਾਵਾ ਉੱਥੋਂ ਦੇ ਜਿਹੜੇ ਬਸਪਾ ਉਮੀਦਵਾਰ ਤੇ ਹੋਰ ਜਿਹੜੇ ਸੀਗੇ ਉਮੀਦਵਾਰ, ਉਹਨਾਂ ਨੇ ਆਪਣੇ ਕਾਗਜ਼ ਵਾਪਸ ਲੈ ਲਏ। Congress ਨੂੰ ਕਾਫੀ ਗੁੱਸਾ ਚੜਿਆ ਹੋਇਆ।
ਗੁਜਰਾਤ ਤੇ Surat Lok Sabha Seat ਜੀ, ਉੱਥੇ Mukesh Dalal ਨੇ ਜੀ,
ਹੂੰ
ਉਹ ਬਣੇ ਸੀ ਉਮੀਦਵਾਰ ਉੱਥੇ ਉਹਨਾਂ ਨੇ ਤੇ ਕਾਗਜ਼ ਵਾਪਸ ਲੈਣੇ ਸੀਗੇ ਜੀ। ਕੱਲ ਡੇਟ ਕਾਂਗਰਸ ਕਾਗਜ਼ ਵਾਪਸ ਲੈਣ ਦੀ ਸੀਗੀ। ਕਾਂਗਰਸੀ ਉਮੀਦਵਾਰ Nilesh ਕਿਰਪਲਾਨੀ ਸੀਗੇ। Nilesh ਕਿਰਪਲਾਨੀ ਦੇ ਕਾਗਜ਼ ਰੱਦ ਕਰਤੇ ਇਲੈਕਸ਼ਨ ਕਮਿਸ਼ਨ ਨੇ। ਕਾਰਨ ਕੀ ਹੈ? ਕਹਿੰਦੇ ਵੀ ਇਹਨਾਂ ਦੇ ਗਵਾਹਾਂ ਦੇ ਦਸਤਖਤ ਸਹੀ ਨਹੀਂ ਹੈਗੇ, ਜਾਲੀ ਗਵਾਹ ਨੇ। ਖਬਰ ਚ ਇਹ ਨਹੀਂ ਲੱਗਿਆ ਕਿਤੇ ਵੀ ਜਾਲੀ ਗਵਾਹ ਕਿਵੇਂ ਸਾਬਤ ਕੀਤੇ ਉਹਨਾਂ ਨੇ। ਉਹ ਮੈਨੂੰ ਮੈਂ ਪੜ੍ਹ ਰਿਹਾ ਸੀ ਕਿਤੇ, ਮੇਰੇ ਖਿਆਲ 'ਚ ਕਿਤੇ ਸਮਝ ਨਹੀਂ ਗੱਲ ਆਈ ਵੀ ਕੀ ਕਾਰਨ ਹੈ ਕਿ ਇਹਦਾ Congress ਦੇ ਜਾਲੀ ਗਵਾਹ ਕਿੱਦਾਂ ਹੋ ਗਏ। ਜਾਲੀ ਕਿਤੇ ਉਦਾਂ ਦੇ ਨਹੀਂ ਹੋ ਗਿਆ ਜਿੱਦਾਂ ਚੰਡੀਗੜ੍ਹ ਦੇ ਵਿੱਚ ਹੋਇਆ ਸੀ ਮੇਅਰ ਦੀ ਚੋਣ 'ਚ, ਆਪੇ ਹੀ ਕੱਟ ਕਰਤਾ, ਆਪੇ ਹੀ ਕੱਟ ਮਾਰਤਾ ਅਨਿਲ ਮਸੀਹ ਸਾਹਿਬ ਨੇ। ਫਿਰ ਜਾ ਕੇ ਗਿੜਗੜਾਉਂਦਾ ਫਿਰਦਾ ਸੁਪਰੀਮ ਕੋਰਟ ਦੇ ਅੱਗੇ ਮਿੰਨਤਾਂ ਕਰਦਾ ਫਿਰਦਾ, ਮੈਨੂੰ ਮਾਫ ਕਰ ਦਿਓ ਜੀ। ਕਿਤੇ ਇਹ ਗੱਲ ਤਾਂ ਨਹੀਂ ਹੋ ਗਈ ਇਲੈਕਸ਼ਨ ਕਮਿਸ਼ਨ ਉੱਥੇ ਬੰਦਾ ਕੋਈ ਪੱਟ ਲਿਆ ਹੋਵੇ ਉਹਨਾਂ ਨੇ, ਰੱਦ ਕਰ ਦਿਓ ਜੀ, ਆਪੇ ਜਾਲੀ ਸਾਈਨ ਕਰਤੇ ਹੁਣ। ਮਤਲਬ ਕਿ ਮੈਂ ਇਹ ਨਹੀਂ ਕਹਿੰਦਾ ਵੀ ਉਹ ਜਿਹੜਾ ਇਦਾਂ ਹੀ ਹੋਇਆ ਹੋਏਗਾ, ਪਰ ਕੋਈ ਇਹਦਾ ਪੱਖ ਸਪਸ਼ਟ ਨਹੀਂ ਹੋਇਆ ਵੀ ਕਿੱਦਾਂ ਜਾਲੀ ਸਾਈਨ ਕੀਤੇ ਨੇ ਗਵਾਹ ਦੇ।
ਹੂੰ
ਗਵਾਹ ਕੌਣ ਸੀਗਾ? ਜਾਂ ਗਵਾਹ ਹੀ ਨਹੀਂ ਕਹਿੰਦਾ ਭਾਈ ਮੈਂ ਤਾਂ ਹੈ ਹੀ ਨਹੀਂ, ਮੇਰੇ ਸਾਈਨ ਨਹੀਂ ਹੈਗੇ, ਇਦਾਂ ਦੀ ਗੱਲ ਹੋਈ ਹੋਣੀ, ਕੁਝ ਨਾ ਕੁਝ ਤਾਂ ਹੋਇਆ ਹੋਣਾ। ਇਸ ਸੰਦਰਭ ਵਿੱਚ ਚੋਣ ਕਮਿਸ਼ਨ ਸ਼ਿਕਾਇਤ ਕੱਲ ਹੋ ਗਈ ਹੈ ਜੀ ਭਾਜਪਾ Congress ਵੱਲੋਂ। ਭਾਵੇਂ ਕਿ ਚੋਣ ਕਮਿਸ਼ਨ ਭਾਜਪਾ ਦੇ ਵਿਰੁੱਧ ਕੋਈ ਵੀ ਸ਼ਿਕਾਇਤ ਦੀ ਕਾਰਵਾਈ ਨਹੀਂ ਕਰ ਰਹੇ, ਪਚਾਨਵੇਂ ਪਰਸੈਂਟ ਸ਼ਿਕਾਇਤਾਂ ਨੂੰ ਰੱਦੀ ਟੋਕਰੀ 'ਚ ਗਿਰਿਆ ਜਾ ਰਿਹਾ। ਸਤਾਰਾਂ ਸ਼ਿਕਾਇਤਾਂ ਹੋ ਗਈਆਂ ਨਰਿੰਦਰ ਮੋਦੀ ਦੇ ਖਿਲਾਫ,
ਹੂੰ
ਸਤਾਰਾਂ। ਕੱਲ ਨਰਿੰਦਰ ਮੋਦੀ ਹੋਰਾਂ ਦੇ ਬਿਆਨ ਤੁਸੀਂ ਸੁਣੇ ਨੇ,
ਹੂੰ
ਬੜੇ ਖਤਰਨਾਕ ਬਿਆਨ ਨੇ ਕੱਲ ਦਿੱਤੇ ਨੇ। ਕੀ ਬਿਆਨ ਨੇ ਮੋਦੀ ਦੇ ਕੱਲ? ਸ਼ਰੇਆਮ ਆਖੀ ਜਾਂਦੇ ਆ ਉਹ। ਉਹ ਕਹਿੰਦੇ ਵੀ ਜਿਹੜਾ ਇੰਡੀਆ ਗੱਠਜੋੜ ਹੈਗਾ, ਬਿਹਾਰ ਦੇ ਵਿੱਚ ਕਹਿ ਰਹੇ ਨੇ ਗੱਲ ਇਹ, ਜਿਹੜਾ ਇੰਡੀਆ ਗੱਠਜੋੜ ਮੋਦੀ ਜੀ ਕਹਿ ਰਹੇ ਨੇ, ਮੋਦੀ ਸਾਡੇ ਪ੍ਰਧਾਨ ਮੰਤਰੀ ਦੇ ਬਿਆਨ ਨੇ ਇਹ ਕੱਲ ਦੇ।
ਹੂੰ
ਜਿਹੜਾ ਇੰਡੀਆ ਗੱਠਜੋੜ ਹੈਗਾ, ਕਹਿੰਦਾ ਤੁਹਾਡੀ ਐਫ ਡੀਆਂ ਤੜਾਉਣਗੇ, ਤੁਹਾਡੀਆਂ ਐਫ ਡੀਆਂ ਜ਼ਬਰਦਸਤੀ ਤੜਾ ਕੇ ਹੋਰ ਲੋਕਾਂ ਨੂੰ ਬੰਨਣਗੇ, ਤੁਹਾਡੇ ਘਰਾਂ ਤੇ ਕਬਜ਼ਾ ਕਰਨਗੇ ਇਹ ਇੰਡੀਆ ਗੱਠਜੋੜ ਵਾਲੇ, ਤੁਹਾਡੇ ਘਰਾਂ ਤੇ ਕਬਜ਼ੇ ਕਰਕੇ ਹੋਰਾਂ ਨੂੰ ਵੰਡ ਲੈਣਗੇ।
ਹੂੰ
ਇੱਕ ਹੋਰ ਬਿਆਨ ਬੜਾ ਕਮਾਲ ਦਾ ਹੈਗਾ, ਤੁਹਾਡੀ ਪ੍ਰਾਪਰਟੀ ਲੁੱਟ ਕੇ, ਤੁਹਾਡੀ ਸੰਪਤੀਆਂ ਲੁੱਟ ਕੇ ਇਹ ਜ਼ਿਆਦਾ ਬੱਚੇ ਜੰਮਣ ਵਾਲਿਆਂ ਦੇ ਹਵਾਲੇ ਕਰਨਗੇ। ਜ਼ਿਆਦਾ ਬੱਚੇ ਕੌਣ ਕੌਣ ਜੰਮਦਾ ਜੀ? ਕੌਣ ਜੰਮਦਾ ਤੈਨੂੰ ਜ਼ਿਆਦਾ ਬੱਚੇ?
ਹੂੰ ਹੂੰ
ਮੁਸਲਮਾਨ। ਮਤਲਬ ਮੁਸਲਮਾਨਾਂ ਨੂੰ ਮੈਂ ਕਿਆ ਮੋਦੀ ਜੀ ਦੇ ਰਹੇ ਨੇ ਬਿਆਨ, ਇਹ ਮੋਦੀ ਜੀ ਬਿਆਨ ਦੇ ਰਹੇ ਨੇ, ਕੋਈ ਮੋਦੀ ਜੀ ਦਾ ਕੋਈ ਹੋਰ ਕਲੋਨ ਖੜਾ ਲਿਆ ਕਰੋ ਨੇ। ਇਹ ਮੋਦੀ ਜੀ ਦੇ ਬਿਆਨ ਨੇ, ਇੰਨੇ ਲੋਅਰ ਲੈਵਲ ਦੇ ਬਿਆਨ ਕਿ ਤੁਹਾਡੀ ਸੰਪਤੀ ਕੋਈ ਮੰਨ ਲੇਗਾ ਗੱਲ ਇਹ ਨਹੀਂ। ਇਹ ਵੀ ਜੁਮਲਾ ਹੈ, ਅਮਿਤ ਸ਼ਾਹ ਜਿਵੇਂ ਕਹਿੰਦੇ ਆ ਜੁਮਲਾ ਹੈ ਤਾਂ ਪੰਦਰਾਂ ਲੱਖ ਵਾਲਾ ਦਾ, ਇਹ ਵੀ ਜੁਮਲਾ ਮਾਰਤਾ ਮੋਦੀ ਜੀ ਨੇ। ਮੱਲਿਕਾਰਜੁਨ ਖੜਗੇ ਕਹਿੰਦੇ ਆ, ਉਹ ਕਹਿੰਦੇ ਇਹਨਾਂ ਦਾ ਜਿਹੜਾ ਕਿ ਪੂਰਾ ਮੁਸਲਿਮ ਲੀਗ ਵਾਲਾ ਹੈਗਾ ਚੋਣ ਮੈਨੀਫੈਸਟੋ, ਮੁਸਲਿਮ ਲੀਗ ਵਾਲਾ। ਮੱਲਿਕਾਰਜੁਨ ਖੜਗੇ ਕਹਿੰਦੇ ਆ ਮਾਰਾ ਮੈਨੂੰ ਟਾਈਮ ਦਿਓ ਤੁਸੀਂ ਅੱਧੇ ਘੰਟੇ ਘੰਟੇ ਦਾ। ਮੱਲਿਕਾਰਜੁਨ ਖੜਗੇ ਪਤਾ ਕੌਣ ਨੇ? ਕਾਂਗਰਸ ਦੇ ਪ੍ਰਧਾਨ ਨੇ। ਮੈਨੂੰ ਟਾਈਮ ਦਿਓ ਮੋਦੀ ਜੀ, ਮੈਂ ਤੁਹਾਨੂੰ ਸਮਝਾਵਾਂ ਆਪਣਾ ਚੋਣ ਮੈਨੀਫੈਸਟੋ, ਸਾਡਾ ਚੋਣ ਮੈਨੀਫੈਸਟੋ ਕੀ ਹੈ, ਤਾਂ ਕਿ ਤੁਹਾਨੂੰ ਵੀ ਅਕਲ ਆਵੇ ਕਿ ਮੈਨੀਫੈਸਟੋ ਇਦਾਂ ਦੇ ਬਣਦੇ ਹੁੰਦੇ ਆ ਜਿਹੜੇ ਧਰਮ ਨਿਰਪੱਖ ਹੁੰਦੇ ਆ, ਜਿਹੜੇ ਦੇਸ਼ ਦੇ ਪੱਖੀ ਹੁੰਦੇ ਆ। ਤੁਹਾਡੇ ਵਾਂਗੂ ਨਹੀਂ ਚੋਣ ਮੈਨੀਫੈਸਟੋ ਬਣਦੇ। ਕਹਿੰਦੇ ਗਰੰਟੀ ਮੋਦੀ ਗਰੰਟੀ, ਇਦਾਂ ਦੇ ਨਹੀਂ ਬਣ। ਮੈਨੂੰ ਟਾਈਮ ਦਿਓ ਕਹਿੰਦੇ ਤੁਸੀਂ ਮੈਨੂੰ। ਕਾਂ ਜਦੋਂ ਇਹਨਾਂ ਨੇ ਬਿਆਨ ਦਿੱਤਾ ਮੋਦੀ ਜੀ ਨੇ, ਸ਼ਿਕਾਇਤ ਕਰਤੀ ਕਾਂਗਰਸ ਨੇ ਇਲੈਕਸ਼ਨ ਕਮਿਸ਼ਨ ਕੋਲੇ, ਸਤਾਰਾਂ ਸ਼ਿਕਾਇਤਾਂ ਹੋ ਗਈਆਂ ਇਲੈਕਸ਼ਨ ਕਮਿਸ਼ਨ ਕੋਲੇ। ਇਲੈਕਸ਼ਨ ਕਮਿਸ਼ਨ ਨੂੰ ਪੁੱਛਿਆ ਗਿਆ ਪੱਤਰਕਾਰ ਵੱਲੋਂ ਕਿ ਤੁਸੀਂ ਜਵਾਬ ਦਿਓ ਇਸ ਗੱਲ ਦਾ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਮੋਦੀ ਜੀ ਜਵਾਬ ਦੇ ਰਹੇ ਜੋ ਬਿਆਨ ਦੇ ਰਹੇ ਨੇ? ਉਹਦੇ ਮੂੰਹ 'ਚ ਪਤਾ ਨਹੀਂ ਕੀ ਪਾਇਆ ਸੀ, ਘੁੰਗਣੀਆਂ ਪਾਈਆਂ ਸੀਗਾ ਜਾਂ ਕੀ ਸੀਗਾ ਪਾਇਆ, ਚੁੱਪ ਚੁੱਪੇ ਕਰ ਗਿਆ ਇਲੈਕਸ਼ਨ ਕਮਿਸ਼ਨ, ਬੋਲੇ ਹੀ ਨਹੀਂਗਾ। ਜਿਹੜੇ ਪਹਿਲੇ ਗੇੜ ਦੀਆਂ ਚੋਣਾਂ ਹੋਈਆਂ ਨਾ ਜੀ ਇੱਕ ਸੌ ਦੋ ਸੀਟਾਂ ਦੇ ਉੱਤੇ, ਉਹਨਾਂ ਦੇ ਵਿੱਚ ਭਾਜਪਾ ਦੀ ਬੁਰੀ ਤਰ੍ਹਾਂ ਹਾਰ ਹੋ ਰਹੀ ਹੈ। ਬੁਖਲਾ ਗਏ ਮੋਦੀ ਜੀ, ਇਹ ਕਹਿੰਦੇ ਆ ਵਿਰੋਧੀ। ਵਿਰੋਧੀ ਕਹਿੰਦੇ ਆ ਕਿ ਮੋਦੀ ਜੀ ਆਪਣੀ ਹਾਰ ਦੇਖ ਕੇ ਬੁਖਲਾ ਗਏ, ਊਟ ਪਟਾਂਗ ਬਿਆਨ ਦੇ ਰਹੇ ਨੇ। ਹੁਣ ਉਹ ਸੱਚੀ ਹੁੰਦਾ ਜਦੋਂ ਬੰਦਾ ਹਾਰ ਰਿਹਾ ਹੋਵੇ ਤਾਂ ਰੌਂਡੀ ਬਣ ਜਾਂਦਾ। ਸਾਡੇ ਪੰਜਾਬ ਦੇ ਵਿੱਚ ਰੌਂਡੀ ਕਹਿੰਦੇ ਆ ਉਹਨੂੰ, ਫਿਰ ਉਹ ਨਾ ਨਾ ਖੇਡਦਾ ਨਾ ਕਿਸੇ ਨੂੰ ਖੇਡਣ ਦਿੰਦਾ। ਮੋਦੀ ਜੀ ਰੌਂਡੀਆਂ ਵਾਲੇ ਬਿਆਨ ਦੇਣ ਲੱਗ ਪਏ ਆ, ਹੁਣ ਊਟ ਪਟਾਂਗ ਬਿਆਨ ਦੇਣ ਲੱਗ ਪਿਆ। ਇਹ ਵੀ ਗੱਲ ਸਹੀ ਹੈਗੀ ਆ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।